ਤੇ ਜਹਾਂਗੀਰ ਦੇ ਮਨ ਨੂੰ ਅੱਗ ਲੱਗੀ। ਹਕੂਮਤ ਦਾ ਬਾਦਸ਼ਾਹ ਸੀ, ਆਪ ਤਾਂ ਕੁਝ ਨਹੀਂ ਸੀ ਕਰ ਸਕਦਾ, ਪਰ ਜਦੋਂ ਦੁਨੀਆ ਦੀ ਨਜ਼ਰਾਂ ਦੇ ਵਿੱਚ ਗੁਰੂ ਸਾਹਿਬਾਨਾਂ ਨੂੰ ਹਰਮਨ ਪਿਆਰੀ ਹੁੰਦਿਆਂ ਵੇਖਿਆ ਤੇ ਉਹਨੇ ਆਪਣੇ ਅੰਦਰ ਦੀ ਨਫ਼ਰਤ ਨੂੰ ਪ੍ਰਗਟ ਕੀਤਾ। ਹੁਣ ਜਿਸ ਵਕਤ ਰਾਜਗੁਰੂ, ਮਾਫ ਕਰਨਾ, ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਗੱਦੀ ਤੇ ਸੁਭਾਇਮਾਨ ਹਨ, ਦੂਜੇ ਪਾਸੇ ਹਕੂਮਤ ਦਾ ਜਿਹੜਾ ਰਾਜਾ ਉਹ ਸ਼ਾਹਜਹਾਨ ਹੈ। ਹੁਣ ਪੰਜਾਬ 'ਚ, ਮਾਝੇ 'ਚ, ਕਸ਼ਮੀਰ 'ਚ, ਹੋਰ ਕਈ ਪ੍ਰਾਂਤਾਂ ਦੇ ਵਿੱਚ ਇਤਨੀ ਜ਼ਿਆਦਾ ਬਾਰਿਸ਼ ਹੋਈ, ਭਾਰੀ ਭਾਰੀ ਬਾਰਿਸ਼ ਹੋਣ ਦੇ ਕਾਰਨ ਫਸਲਾਂ ਜਿਹੜੀਆਂ ਉਹ ਤਬਾਹ ਹੋ ਗਈਆਂ। ਦੁਨੀਆ ਦੇ ਲੋਕ ਰੋਟੀ ਤੋਂ ਆਤੁਰ ਹੋ ਗਏ। ਇੱਕ ਰੋਟੀ ਦੀ ਬੁਰਕੀ ਦੇ ਪਿੱਛੇ ਸਰੀਰ ਦੀਆਂ ਇੱਜ਼ਤਾਂ ਵਿਕ ਰਹੀਆਂ ਸਨ। ਇੰਨਾ ਜ਼ਿਆਦਾ ਕਾਲ ਪਿਆ। ਉਸ ਵਕਤ ਗੁਰਤਾ ਗੱਦੀ ਦੇ ਉੱਪਰ ਸੁਭਾਈਮਾਨ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਹਨ। ਔਰ ਉਹਨਾਂ ਨੇ ਕਿਹੜੇ ਸਿਧਾਂਤ ਨੂੰ ਪ੍ਰਗਟ ਕੀਤਾ? ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵਹਿ ਖਰਚਹਿ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਕਹਿਣ ਲੱਗੇ, ਗੁਰੂ ਨਾਨਕ ਦੇ ਘਰ ਦੇ ਜੇਕਰ ਖਜ਼ਾਨੇ ਦੀ ਗੱਲ ਕਰੀਏ, ਹਕੂਮਤ ਦੇ ਖਜ਼ਾਨੇ 'ਚ ਘਾਟ ਆ ਸਕਦੀ ਆ, ਪਰ ਗੁਰੂ ਨਾਨਕ ਦੇ ਘਰ ਦੇ ਖਜ਼ਾਨੇ 'ਚ ਘਾਟ ਨਹੀਂ ਆ ਸਕਦੀ। ਇਹਨੂੰ ਤੇ ਤੁਸੀਂ ਜਿੰਨਾ ਖਰਚੋ, ਇਹ ਓਨਾ ਹੀ ਵਧੇਗਾ। ਹਕੂਮਤ ਲੰਗਰ ਲਾਣ ਖੁਣੋਂ ਪਿੱਛੇ ਹਟ ਸਕਦੀ ਹੈ, ਪਰ ਗੁਰੂ ਨਾਨਕ ਦੇ ਘਰ ਦੇ ਲੰਗਰ ਲਾਣ ਖੁਣੋਂ ਪਿੱਛੇ ਨਹੀਂ ਹਟ ਸਕਦੀ। ਹੁਣ ਸ਼ਾਹਜਹਾਨ ਬਾਦਸ਼ਾਹ ਤੇ ਸ਼ਾਹਜਹਾਨ ਯਤਨ ਕਰ ਰਿਹਾ ਕਿ ਮੈਂ ਲੋਕਾਂ ਦੇ ਜਿਹੜੀ ਭੁੱਖ ਹੈ, ਲੋਕ ਰੋਟੀ ਦੀਆਂ ਬੁਰਕੀਆਂ ਤੋਂ ਆਤੁਰ ਹਨ ਤੇ ਭਰਾ ਭਰਾ ਦਾ ਵੈਰੀ ਬਣ ਚੁੱਕਾ ਹੈ, ਤੇ ਉਹਦਾ ਜਿਹੜਾ ਸ਼ਾਹਜਹਾਨ ਨੇ ਉਸ ਵਕਤ ਫਾਇਦਾ ਵੀ ਚੁੱਕਿਆ ਔਰ ਹਕੂਮਤ ਹੋਣ ਕਰਕੇ ਸ਼ਾਹਜਹਾਨ ਨੇ ਆਪਣੇ ਸਰਕਾਰੀ ਸ਼ਾਹੀ ਖਜ਼ਾਨੇ ਦੇ ਵਿੱਚੋਂ 40,000 ਰੁਪਏ ਦੇ 10 ਕੁ ਲੰਗਰ ਖੁਲਵਾਏ, ਪਰ ਉਹਨਾਂ ਲੰਗਰਾਂ 'ਚ ਬਰਕਤ ਕੋਈ ਨਹੀਂ। ਆਖੋ ਸਤਨਾਮ ਸ਼੍ਰੀ। ਮੈਂ ਮਹਾਰਾਜ ਜੀ ਦੀ ਹਜ਼ੂਰੀ 'ਚ ਇੱਕ ਗੱਲ ਆਖਾਂ, ਜਦੋਂ ਵੀ ਕੋਈ ਪ੍ਰਚਾਰਕ ਆਵੇ ਤੇ 99 ਪ੍ਰਚਾਰਕ ਇਦਾਂ ਦੇ ਨੇ ਜਿਨ੍ਹਾਂ ਦਾ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੁੰਦਾ। ਪਰ ਸਮੇਂ ਦੀ ਹਕੂਮਤ ਦਾ ਜ਼ੋਰ ਲੱਗਾ ਪਿਆ, ਕਹਿੰਦੇ ਗੁਰੂ ਨਾਨਕ ਦੀ ਗੋਲਕ 'ਚ ਪੈਸਾ ਨਾ ਪਾਓ, ਗੁਰੂ ਨਾਨਕ ਦੀ ਗੋਲਕ 'ਚ ਪੈਸਾ ਨਾ ਪਾਓ। ਜਦੋਂ ਸਮਾਂ ਕਰੋਨਾ ਦਾ ਆਇਆ, ਉਸ ਵਕਤ ਵੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਲੰਗਰਾਂ ਨੇ ਦੁਨੀਆ ਦੇ ਲੋਕਾਂ ਦੀ ਬਹੁਤ ਸਹਾਇਤਾ ਕੀਤੀ।
ਹੜ੍ਹਾਂ ਦੇ ਸਮੇਂ ਦੇ ਵਿੱਚ ਇਹ ਤੁਹਾਡੇ ਪਠਾਨਕੋਟ ਤੋਂ ਵੀ ਬਹੁਤ ਸੰਗਤਾਂ ਸਾਡੀ ਉਸ ਇਲਾਕੇ 'ਚ ਪਹੁੰਚੀਆਂ। ਉਹਨਾਂ ਸਮਿਆਂ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਜੀ ਦੀ ਦਾਲ ਦੁਨੀਆ ਦੇ ਲੋਕਾਂ ਦਾ ਸਹਾਰਾ ਬਣੀ। ਅੱਜ ਸਾਨੂੰ ਕਈ ਮਜ਼ਾਕ 'ਚ ਕਹਿ ਦਿੰਦੇ ਨੇ ਕਿ ਮੈਂ ਪਿਛਲੇ ਦਿਨਾਂ 'ਚ ਬੇਨਤੀ ਕਰ ਰਿਹਾ ਸਾਂ ਕਿ ਬਾਬਿਆਂ ਦੇ ਦਾਲਾਂ ਖਾ ਖਾ ਕੇ ਮੱਤ ਵੱਜੀ ਹੁੰਦੀ ਹੈ। ਮੈਂ ਕਹਿੰਦਾ ਦਾਲਾਂ ਖਾਣ ਨਾਲ ਮੱਤ ਨਹੀਂ ਵੱਜਦੀ, ਬਲਕਿ ਦਾਲਾਂ ਤੇ ਕਰਮਾਂ ਤੇ ਭਾਗਾਂ ਵਾਲਿਆਂ ਨੂੰ ਮਿਲਦੀਆਂ। ਹੁਣ ਹੜ੍ਹਾਂ ਦੇ ਦੌਰਾਨ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਜਿਹੜੇ ਲੰਗਰ ਨੇ, ਉਹਨਾਂ ਨੇ ਬਹੁਤ ਜ਼ਿਆਦਾ ਮਾਲੀ ਸਹਾਇਤਾ ਕੀਤੀ, ਸਰੀਰਕ ਸਹਾਇਤਾ ਕੀਤੀ ਤੇ ਦਵਾਈਆਂ ਦੇ ਕਰਕੇ ਵੀ ਸਹਾਇਤਾ ਕੀਤੀ, ਕੱਪੜੇ ਕਰਕੇ ਸਹਾਇਤਾ ਕੀਤੀ, ਲੋਕਾਂ ਦੇ ਘਰਾਂ ਕਰਕੇ ਸਹਾਇਤਾ ਕੀਤੀ। ਔਰ ਜਿਸ ਵਕਤ ਸ਼ਾਹਜਹਾਨ ਨੇ 40,000 ਰੁਪਈਏ ਦਾ ਲੰਗਰ ਲਾਇਆ ਤੇ ਉਹਦਾ ਲੰਗਰ ਜਿਹੜਾ ਉਹ ਪੂਰਾ ਨਾ ਹੋ ਸਕਿਆ। ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਵੱਡਿਆਂ ਦੇ ਪਾਏ ਹੋਏ ਪੂਰਨਿਆਂ ਨੂੰ ਜਿਹੜਾ ਉਹ ਸ਼ੁਰੂ ਕੀਤਾ। ਵੱਡਿਆਂ ਦੇ ਪਾਏ ਹੋਏ ਪੂਰਨੇ ਕੀ ਸੀ? ਭਾਵ ਕਿ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦੇ ਸਮਿਆਂ ਦੇ ਵਿੱਚ ਇੱਕ ਪ੍ਰਥਾ ਚੱਲੀ, ਮਸੰਦ ਪ੍ਰਥਾ। ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਮਸੰਦਾਂ ਦੀ ਪ੍ਰਥਾ ਨੂੰ ਫਿਰ ਸ਼ੁਰੂ ਕੀਤਾ ਕਿ ਤਾਂ ਜੋ ਸਾਡੇ ਮਸੰਦ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਜਾ ਕੇ ਸੰਗਤਾਂ ਦੇ ਕੋਲੋਂ ਦਸਵਾਂ ਹਿੱਸਾ ਲੈ ਕਰਕੇ ਆਣ ਤੇ ਉਸ ਦਸਵੇਂ ਹਿੱਸੇ ਦੇ ਨਾਲ ਜਿਹੜੇ ਇਹ ਲੋਕ ਜਿਨ੍ਹਾਂ ਦੀ ਭੁੱਖਮਾਰੀ ਪਈ ਹੈ, ਰੋਟੀ ਦੀਆਂ ਬੁਰਕੀਆਂ ਤੋਂ ਆਤੁਰ ਨੇ, ਉਹਨਾਂ ਦੇ ਵਿੱਚ ਗੁਰੂ ਨਾਨਕ ਦੇ ਲੰਗਰ ਵਰਤਾਏ ਜਾਣ। ਹੁਣ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਸੰਦ ਤਿਆਰ ਕਰਵਾਏ, ਮਸੰਦ ਥਾਪੇ, ਉਹਨਾਂ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਭੇਜਿਆ ਔਰ ਉਸ ਵਕਤ ਇੱਕ ਤੋਂ ਦੋ ਮਸੰਦ ਇਦਾਂ ਦੇ ਸਨ ਜਿਹੜੇ ਬੇਈਮਾਨ ਨਿਕਲੇ। ਅੱਜ ਅਸੀਂ ਵੀ ਇਦਾਂ ਦੇ ਹਾਂ ਜੀ। ਮਸੰਦ ਕੌਣ ਸੀ? ਜਿਹੜੇ ਪ੍ਰਚਾਰਕ ਸਨ, ਜਿਨ੍ਹਾਂ ਦਾ ਕਰਮ ਸੀ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੋ, ਉਹਨਾਂ ਦੇ ਵਿੱਚੋਂ ਜਾ ਕੇ ਦਸਵਾਂ ਹਿੱਸਾ ਲੈ ਕੇ ਆਓ, ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਆ ਕੇ ਚੜ੍ਹਾਓ। ਅੱਜ ਮੇਰੇ ਵਰਗਾ ਬੇਈਮਾਨ ਪ੍ਰਚਾਰਕ ਕਹਿੰਦਾ, ਇਹ ਮੇਰਾ ਇਲਾਕਾ, ਮੇਰੇ ਇਲਾਕੇ 'ਚ ਕੋਈ ਦੂਜਾ ਪ੍ਰਚਾਰਕ ਨਾ ਆਵੇ, ਇਹ ਮੇਰੀ ਮਲਕੀਅਤ ਹੈ, ਇਹ ਮੇਰੀ ਸੰਗਤ ਹੈ, ਇੱਥੇ ਕੋਈ ਦੂਜਾ ਪ੍ਰਚਾਰਕ ਨਾ ਵੜੇ। ਜੇ ਕੋਈ ਦੂਜਾ ਪ੍ਰਚਾਰਕ ਵੜਿਆ ਤੇ ਅੰਦਰ ਖਾਤੀਂ ਉਹਦਾ ਨੁਕਸਾਨ ਕਰ ਦਿੱਤਾ ਜਾਵੇ। ਇਹੀ ਕਰਮ ਉਹਨਾਂ ਮਸੰਦਾਂ ਨੇ ਕੀਤਾ ਸੀ, ਉਹਨਾਂ ਲੋਕਾਂ ਨੇ ਕੀਤਾ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਮਸੰਦਾਂ ਨੂੰ ਪੁੱਠੇ ਲਟਕਾ ਕੇ ਸ੍ਰੀ ਅਨੰਦਪੁਰ ਸਾਹਿਬ ਅਜੇ ਵੀ ਉਹ ਖੂਹ ਸਥਾਪਿਤ ਹੈ ਜਿੱਥੇ ਮਸੰਦਾਂ ਨੂੰ ਖੂਹ ਦੇ ਵਿੱਚ ਸੁੱਟ ਦਿੱਤਾ ਸੀ। ਆਖੋ ਸਤਿਨਾਮ ਸ਼੍ਰੀ। ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਮਸੰਦ ਪ੍ਰਥਾ ਨੂੰ ਕਾਇਮ ਰੱਖਿਆ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮਸੰਦ ਗਏ ਤੇ ਉਹਨਾਂ ਨੇ ਜਾ ਕਰਕੇ ਕਾਰ ਭੇਟਾ ਇਕੱਠੀ ਲਿਆ ਕੇ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਰੱਖੀ।
ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਲੰਗਰ ਚਲਵਾ ਰਹੇ ਨੇ ਤੇ ਦੂਜੇ ਪਾਸੇ ਜਿਹੜਾ ਸ਼ਾਹਜਹਾਨ ਹੈ, ਉਹ ਦੇਖਦਾ ਰਿਹਾ ਕਿ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦਾਰਾ ਸ਼ਿਕੋਹ ਦਾ ਇਲਾਜ ਵੀ ਕੀਤਾ, ਔਰ ਜੇ ਮੈਂ ਪੂਰੀ ਪ੍ਰਜਾ ਦਾ ਰੱਖਿਅਕ ਹਾਂ, ਪ੍ਰਜਾ ਦਾ ਰੱਖਿਅਕ ਹੋਣ ਦੇ ਬਾਵਜੂਦ ਵੀ ਮੈਂ ਪ੍ਰਜਾ ਦੀ ਸਹਾਇਤਾ ਨਹੀਂ ਕਰ ਸਕਿਆ, ਪਰ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ, ਇਹਨਾਂ ਦੇ ਜਿਹੜੇ ਦਾਦਾ ਜੀ ਸਨ, ਉਹਨਾਂ ਨੇ ਦਵਾਈਆਂ ਕਰਕੇ ਸਹਾਇਤਾ ਕੀਤੀ। ਅੱਜ ਇਹ ਲੰਗਰਾਂ ਕਰਕੇ ਪ੍ਰਜਾ ਦੇ ਵਿੱਚ ਜਾ ਕੇ ਲੋਕਾਂ ਦੀਆਂ ਲੋੜਾਂ ਨੂੰ ਪੂਰੀਆਂ ਕਰ ਰਹੇ ਨੇ। ਸ਼ਾਹਜਹਾਨ ਇਹ ਗੱਲਾਂ ਤੇ ਸੋਚਦਾ ਹੈ, ਪਰ ਅੰਦਰੋਂ ਅੰਦਰੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਨਾਲ ਈਰਖਾ ਰੱਖਦਾ ਹੈ। ਈਰਖਾ ਸਿਰਫ ਇਤਨੀ ਕੁ ਹੈ ਕਿ ਜੇਕਰ ਅਸੀਂ ਹਿੰਦੂ ਲੋਕਾਂ ਨੂੰ ਦੱਬ ਰਹੇ ਹਾਂ, ਸਨਾਤਨ ਮਤ ਧਰਮ ਦੇ ਲੋਕਾਂ ਨੂੰ ਦੱਬ ਰਹੇ ਹਾਂ, ਤੇ ਕਿਤੇ ਜਿਹੜੀ ਸਿੱਖਾਂ ਦੀ ਪ੍ਰਤਿਸ਼ਠਾ ਵਧ ਨਾ ਜਾਵੇ ਤੇ ਇਹਨਾਂ ਦਾ ਰਾਜ ਕਾਇਮ ਨਾ ਹੋ ਜਾਵੇ। ਇਸੇ ਤਰ੍ਹਾਂ ਜਿਹੜਾ ਸ਼ਾਹਜਹਾਨ ਬਾਦਸ਼ਾਹ ਹੈ, ਉਹਨੇ ਹੌਲੀ ਹੌਲੀ ਔਰੰਗਜ਼ੇਬ ਤੱਕ ਅੱਪੜਨਾ ਸ਼ੁਰੂ ਕੀਤਾ, ਔਰੰਗਜ਼ੇਬ ਨੂੰ ਭੜਕਾਉਣਾ ਸ਼ੁਰੂ ਕੀਤਾ। ਹੋਰ ਵੀ ਸਰਕਾਰ ਦੇ ਕਈ ਅਹਿਲਕਾਰ ਸਨ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਪ੍ਰਤੀ ਔਰੰਗਜ਼ੇਬ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ। ਇੱਕ ਸਮਾਂ ਆਇਆ, ਸਮੇਂ ਦੇ ਹਿਸਾਬ ਦੇ ਨਾਲ ਅਸੀਂ ਕਹਿੰਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਾਰ ਪੁੱਤਰਾਂ ਨੂੰ ਵਾਰਿਆ, ਪਿਤਾ ਨੂੰ ਵਾਰਿਆ ਪੰਥ ਦੇ ਕਰਕੇ, ਮਾਂ ਨੂੰ ਵਾਰਿਆ ਪੰਥ ਦੇ ਕਰਕੇ, ਪਰਿਵਾਰ ਨੂੰ ਵਾਰਿਆ ਪੰਥ ਦੇ ਕਰਕੇ। ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿਰਾਦਰੀ ਕਰਨ ਵਾਲੇ ਆਪਣੇ ਬੱਚੇ ਨੂੰ ਸਦਾ ਵਾਸਤੇ ਆਪਣੇ ਤੋਂ ਵਾਰ ਦਿੱਤਾ, ਆਪਣੇ ਨਾਲੋਂ ਨਾਤਾ ਤੋੜ ਦਿੱਤਾ। ਜਿਸ ਵਕਤ ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਨਾਲ ਨਫ਼ਰਤ ਪ੍ਰਗਟਾਈ ਤੇ ਉਹਨੇ ਕਿਸੇ ਨਾ ਕਿਸੇ ਢੰਗ ਨਾਲ ਮੱਥਾ ਲਾਇਆ। ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਤੱਕ ਸੁਨੇਹਾ ਭੇਜਿਆ ਕਿ ਤੁਸੀਂ ਕਿਸੇ ਤਰ੍ਹਾਂ ਆ ਕੇ ਸਾਨੂੰ ਦਿੱਲੀ ਦਰਬਾਰ ਮਿਲੋ। ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਉਸ ਵਕਤ ਜਿਹੜੇ ਡਰੇ ਤੇ ਸਹਿਮੇ ਹੋਏ ਲੋਕ ਸਨ, ਉਹਨਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਸਨ। ਸੰਗਤ ਜੀ, ਅਸਲ ਦੇ ਵਿੱਚ ਜਿਹੜੀ ਹਕੂਮਤ ਸੀ, ਜਿਹੜਾ ਜ਼ਿੰਮੇਵਾਰ ਇਨਸਾਨ ਸੀ, ਜਿਹਦਾ ਕਰਮ ਸੀ ਕਿ ਮੈਂ ਪ੍ਰਜਾ ਦੀ ਰਾਖੀ ਕਰਨੀ ਹੈ, ਉਹ ਪ੍ਰਜਾ ਨੂੰ ਲੁੱਟ-ਲੁੱਟ ਕੇ ਖਾ ਰਿਹਾ ਸੀ। ਇੱਕ ਪਾਸੇ ਪ੍ਰਜਾ ਦਾ ਜਿਹੜਾ ਮੇਨ ਜਥੇਦਾਰ, ਅਹੁਦੇਦਾਰ, ਵੱਡਾ ਇਨਸਾਨ ਸੀ, ਉਹ ਦੁਨੀਆ ਦੇ ਲੋਕਾਂ ਨੂੰ ਲੁੱਟ ਕੇ ਖਾਂਦਾ ਸੀ। ਦੂਜੇ ਪਾਸੇ ਧਰਮ ਦਾ ਠੇਕੇਦਾਰ ਲੋਕਾਂ ਨੂੰ ਡਰਾ ਡਰਾ ਕੇ ਲੋਕਾਂ ਨੂੰ ਲੁੱਟ ਕੇ ਖਾ ਰਿਹਾ ਸੀ। ਅਸੀਂ ਜਿੰਨਾ ਜ਼ਿਆਦਾ ਆਪਣੇ ਧਰਮ ਨੂੰ ਪ੍ਰਚੰਡ ਕਰਨ ਦਾ ਯਤਨ ਕਰਾਂਗੇ ਨਾ, ਉਹ ਚਾਹੇ ਸਨਾਤਨ ਮਤ ਧਰਮ ਹੋਵੇ, ਉਹ ਚਾਹੇ ਸਿੱਖ ਧਰਮ ਹੋਵੇ, ਉਹ ਚਾਹੇ ਮੁਸਲਮਾਨ ਧਰਮ ਹੋਵੇ, ਜਿਹੜਾ ਧਰਮ ਆਪਣੇ ਧਰਮ ਨੂੰ ਜਿਤਨਾ ਜ਼ਿਆਦਾ ਪ੍ਰਚੰਡ ਕਰਨ ਦਾ ਯਤਨ ਕਰੇਗਾ, ਉਸ ਧਰਮ ਦੇ ਓਨੇ ਹੀ ਜ਼ਿਆਦਾ ਵੈਰੀ ਦਿਖਾਈ ਦੇਣਗੇ।
ਆਖੋ ਸਤਿਨਾਮ ਸ਼੍ਰੀ। ਹੁਣ ਅਸਲ ਦੇ ਵਿੱਚ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਔਰੰਗਜ਼ੇਬ ਨੇ ਬੁਲਾਇਆ ਤੇ ਉਹ ਪ੍ਰਚਾਰ ਉਹਨਾਂ ਲੋਕਾਂ 'ਚ ਕਰ ਰਹੇ ਨੇ ਜਿਹੜੇ ਸਨਾਤਨ ਮਤ ਧਰਮ ਦੇ ਲੋਕ ਨੇ, ਤੇ ਜਿਹੜਾ ਸ਼ਾਹਜਹਾਨ ਬਾਦਸ਼ਾਹ, ਉਹਨੇ ਹੁਕਮ ਕਰ ਦਿੱਤਾ ਸੀ ਕਿ ਜਿੰਨੇ ਵੀ ਮੰਦਰ ਨੇ ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਜਾਵੇ, ਕਿਸੇ ਪੁਰਾਣੇ ਮੰਦਰ ਦੀ ਮੁਰੰਮਤ ਨਾ ਕਰਾਈ ਜਾਵੇ। ਪਰ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਸਿਧਾਂਤ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਸਿੱਖ ਦਾ ਫਰਜ਼ ਹੈ ਇਨਸਾਨੀਅਤ ਵਾਸਤੇ ਪਹਿਲਾਂ ਖੜਨਾ। ਗੁਰੂ ਨਾਨਕ ਸਾਹਿਬ ਜੀ ਦੇ ਘਰ ਨੇ ਕਦੇ ਵੀ ਕਿਸੇ ਨਾਲ ਪਹਿਲਾਂ ਮੱਥਾ ਨਹੀਂ ਲਾਇਆ, ਪਰ ਜੇਕਰ ਕੋਈ ਚੜ੍ਹ ਕੇ ਆਇਆ ਤੇ ਉਹਨੂੰ ਅੱਗੋਂ ਸ਼ਮਸ਼ੀਰ ਦਸਤੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਖਿਆ, ਕਹਿੰਦੇ, "ਚੂੰ ਕਾਰ ਅਜ ਹਮਾ ਹਿਲਤੇ ਦਰ ਗੁਜਸਤ ਹਲਾਲ ਅਸਤ, ਬੁਰਦਨ ਬਾ ਸ਼ਮਸ਼ੀਰ ਦਸਤ।" ਜੇ ਆਪਣੀ ਹਿਫਾਜ਼ਤ ਵਾਸਤੇ, ਜੇ ਪ੍ਰਜਾ ਦੀ ਹਿਫਾਜ਼ਤ ਵਾਸਤੇ ਆਪਣੇ ਹੱਥਾਂ 'ਚ ਕਿਰਪਾਨਾਂ ਫੜਨੀਆਂ ਪੈਣ ਤੇ ਕਿਰਪਾਨਾਂ ਫੜਨ 'ਚ ਡਰ ਮਹਿਸੂਸ ਨਹੀਂ ਕਰਨਾ, ਬਲਕਿ ਮਾਣ ਮਹਿਸੂਸ ਕਰਨਾ। ਇੱਕ ਪਾਸੇ ਸ਼ਾਹਜਹਾਨ ਮੰਦਰਾਂ ਨੂੰ ਢਹਿ ਢੇਰੀ ਕਰਵਾ ਰਹੇ ਹੈ, ਦੂਜੇ ਪਾਸੇ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਉਸ ਪ੍ਰਜਾ ਦੇ ਵਿੱਚ ਜਾ ਕੇ ਉਹਨਾਂ ਲੋਕਾਂ ਨੂੰ ਇੱਕ ਗੱਲ ਸਮਝਾ ਰਹੇ ਨੇ, ਤੁਸੀਂ ਇੱਕ ਮੁੱਠ ਹੋ ਜਾਓ। ਇੱਕ ਮੁੱਠ ਹੋਏ ਲੋਕਾਂ ਦਾ ਕੋਈ ਰਾਜਾ ਕੁਝ ਨਹੀਂ ਵਿਗਾੜ ਸਕਦਾ, ਬਲਕਿ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਸਿਧਾਂਤ ਤੋਂ ਜਾਣੂ ਕਰਵਾਇਆ। ਉਹਨਾਂ ਆਖਿਆ, ਕਹਿਣ ਲੱਗੇ, "ਸੋ ਜੀਵਿਆ ਜਿਸ ਮਨ ਵਸਿਆ ਸੋਏ।" ਅਸਲ 'ਚ ਜਿਉਣਾ ਕੀ ਹੈ? ਕਹਿੰਦੇ, "ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਈ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ।" ਜੇ ਤੁਹਾਡੇ ਜਿਉਂਦੇ ਜੀ ਤੁਹਾਡੇ ਧਾਰਮਿਕ ਮੰਦਰ, ਤੁਹਾਡੇ ਧਾਰਮਿਕ ਅਸਥਾਨ ਮਹਿਫੂਜ਼ ਨਹੀਂ, ਜੇ ਤੁਹਾਡੇ ਜਿਉਂਦੇ ਜੀ ਤੁਹਾਡੀਆਂ ਸਰੀਰਕ ਇੱਜ਼ਤਾਂ ਮਹਿਫੂਜ਼ ਨਹੀਂ, ਜੇ ਤੁਹਾਡੇ ਜਿਉਂਦੇ ਜੀ ਤੁਸੀਂ ਆਪਣੇ ਆਪ ਨੂੰ ਮਹਿਫੂਜ਼ ਮਹਿਸੂਸ ਨਹੀਂ ਕਰਦੇ, ਤੇ ਤੁਹਾਡਾ ਖਾਣਾ ਪੀਣਾ ਹਰਾਮ ਹੈ। ਉਹਦਾ ਕਾਰਨ ਕੀ ਸੀ? ਜਦੋਂ ਭਰਾ ਭਰਾ ਦਾ ਵੈਰੀ ਬਣ ਗਿਆ ਤੇ ਉਹ ਹਕੂਮਤ ਨਾਲ ਕਿੱਦਾਂ ਲੜੇਗਾ? ਹਕੂਮਤ ਆਂਦੀ ਸੀ, ਸੱਕਾ ਭਰਾ ਹਕੂਮਤ ਦੀ ਬਾਂਹ ਫੜ ਕੇ ਸੱਕੇ ਭਰਾ ਦੇ ਘਰ ਦੀ ਇੱਜ਼ਤ ਕੱਢ ਕੇ ਉਹਦੇ ਹੱਥ 'ਚ ਫੜਾ ਦਿੰਦਾ ਸੀ। ਉਹ ਡਰਦਾ ਸੀ। ਇਸੇ ਤਰ੍ਹਾਂ ਜਦੋਂ ਹਕੂਮਤ ਨੇ ਧਾਰਮਿਕ ਅਸਥਾਨਾਂ ਦੇ ਉੱਪਰ ਆਪਣਾ ਕਬਜ਼ਾ ਅਜਮਾਇਆ, ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੁਨੀਆ ਦੇ ਲੋਕਾਂ ਨੂੰ ਜਾ ਕੇ ਦੱਸਿਆ ਕਿ ਤੁਸੀਂ ਇੱਕ ਮੁੱਠ ਹੋਵੋ ਤੇ ਔਰ ਯੋਧੇ ਬਣ ਕੇ ਹਕੂਮਤ ਦੀ ਟੱਕਰ ਕਰੋ, ਬਲਕਿ ਹਕੂਮਤ ਤੋਂ ਡਰਨਾ ਨਹੀਂ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਾਡਾ ਸਮਾਂ ਬਿਲਕੁਲ ਥੋੜਾ ਰਹਿ ਗਿਆ, ਮੈਂ ਯਤਨ ਕਰਨਾ ਹੈ ਆਪਣੇ 5 ਮਿੰਟਾਂ ਦੇ ਵਿੱਚ ਸਮਾਪਤੀ ਵੱਲ ਨੂੰ ਵਧਾਂ।
ਹੁਣ ਜਿੰਨਾ ਜ਼ਿਆਦਾ ਹਿੰਦੂ ਵੀਰ ਇਹ ਗੱਲ ਆਖੇਗਾ ਨਾ ਕਿ ਰੱਬ ਸਿਰਫ ਮੇਰੇ ਮੰਦਿਰ 'ਚ ਹੈ, ਓਨਾ ਜ਼ਿਆਦਾ ਮੁਸਲਮਾਨ ਉਹਦੇ ਤੋਂ ਨਫ਼ਰਤ ਕਰੇਗਾ। ਜਿੰਨਾ ਜ਼ਿਆਦਾ ਸਿੱਖ ਕਹੇਗਾ ਨਾ ਕਿ ਰੱਬ ਸਿਰਫ ਮੇਰੇ ਗੁਰਦੁਆਰੇ 'ਚ ਹੈ, ਓਨਾ ਜ਼ਿਆਦਾ ਹੋਰ ਧਰਮਾਂ ਦੇ ਲੋਕ ਸਿੱਖ ਨੂੰ ਨਫ਼ਰਤ ਕਰਨਗੇ। ਹੁਣ ਜਿੰਨਾ ਜ਼ਿਆਦਾ ਮੁਸਲਮਾਨ ਕਹੇਗਾ ਕਿ ਰੱਬ ਸਿਰਫ ਮੇਰੀ ਮਸਜਿਦ ਦੇ ਵਿੱਚ ਹੈ, ਓਨਾ ਜ਼ਿਆਦਾ ਦੂਜੇ ਧਰਮਾਂ ਦੇ ਲੋਕ ਉਸ ਇਨਸਾਨ ਤੋਂ ਨਫ਼ਰਤ ਕਰਨਗੇ। ਉਸ ਸਮੇਂ ਦੇ ਵਿੱਚ ਜਿੰਨਾ ਜ਼ਿਆਦਾ ਆਪਣੇ ਧਾਰਮਿਕ ਸਥਾਨਾਂ ਨੂੰ ਪ੍ਰਚੰਡ ਕਰਨ ਦਾ ਯਤਨ ਕੀਤਾ ਔਰ ਜਿਨ੍ਹਾਂ ਦਾ ਰਾਜ ਸੀ, ਉਹਨਾਂ ਨੇ ਉਹਨਾਂ ਧਾਰਮਿਕ ਸਥਾਨਾਂ ਨੂੰ ਢਹਿ ਤੇ ਢੇਰੀ ਕਰਵਾ ਦਿੱਤਾ। ਬਲਕਿ ਸਿੱਖ ਦਾ ਫਰਜ਼ ਹੈ ਕਿ ਰੱਬ ਮੇਰੇ ਗੁਰਦੁਆਰੇ 'ਚ ਨਹੀਂ, ਬਲਕਿ ਰੱਬ ਤਾਂ ਮੇਰੇ ਹਿਰਦੇ ਦੇ ਵਿੱਚ ਹੈ। ਧਰਮ ਦੀ ਸਭ ਤੋਂ ਵੱਡੀ ਬਦਕਿਸਮਤੀ ਹੈ ਕਿ ਅਸੀਂ ਧਰਮ ਨੂੰ ਆਪਣੇ ਧਾਰਮਿਕ ਸਥਾਨਾਂ ਦੇ ਵਿੱਚ ਕੈਦ ਕਰਕੇ ਰੱਖ ਦਿੱਤਾ ਔਰ ਜਿੰਨਾ ਚਿਰ ਧਰਮ ਸਾਡੇ ਧਾਰਮਿਕ ਸਥਾਨਾਂ ਦੇ ਵਿੱਚ ਕੈਦ ਰਹੇਗਾ, ਓਨਾ ਚਿਰ ਤੱਕ ਸਾਡੇ ਬਹੁਤ ਜ਼ਿਆਦਾ ਦੁਸ਼ਮਣ ਬਣ ਜਾਣਗੇ। ਪੰਡਿਤ ਸ਼ਿਵਦੱਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਿੱਚੋਂ ਆਪਣੇ ਕ੍ਰਿਸ਼ਨ ਜੀ ਦੇ ਯਤਨ ਕਰਦੇ, ਆਪਣੇ ਦਰਸ਼ਨ ਕਰਦੇ। ਪਰ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਨਾ, ਤੇ ਕਹਿੰਦੇ ਇਹ ਜਿਹੜੇ ਪ੍ਰਚਾਰਕ ਨੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਸ ਢੰਗ ਨਾਲ ਪੇਸ਼ ਕਰ ਰਹੇ ਨੇ। ਮੈਂ ਬੇਨਤੀ ਕਰਾਂ ਜੀ, ਜਦੋਂ ਤੁਸੀਂ ਰੱਬ ਨੂੰ ਆਪਣੇ ਹਿਰਦੇ 'ਚ ਲੈ ਕੇ ਦੁਨੀਆ 'ਚ ਵਿਚਰੋਗੇ।